ਪ੍ਰਾਚੀਨ ਸ਼੍ਰੀ ਹਨੂਮਾਨ ਮੰਦਿਰ ਮੰਡੀ ਗਲੀ ਸੰਗਰੂਰ ਵੱਲੋਂ ਸੰਕਟ ਮੋਚਨ ਸ਼੍ਰੀ ਹਨੂਮਾਨ ਜੀ ਦੇ ਜਨਮ ਉਤਸਵ ਅਤੇ 356ਵੇਂ ਮੂਰਤੀ ਸਥਾਪਨਾ ਦਿਵਸ ਦੇ ਸੰਬੰਧ ਵਿੱਚ 22 ਅਪ੍ਰੈਲ ਨੂੰ ਮੰਦਿਰ ਸ਼੍ਰੀ ਮਾਂ ਕਾਲੀ ਦੇਵੀ ਜੀ ਪਟਿਆਲਾ ਗੇਟ ਸੰਗਰੂਰ ਵਿਖੇ ਕਰਵਾਏ ਜਾ ਰਹੇ ਸ਼੍ਰੀ ਬਾਲਾਜੀ ਮਹਾਰਾਜ ਦੇ ਵਿਸ਼ਾਲ ਜਾਗਰਣ ਨੂੰ ਮੁੱਖ ਰੱਖਦੇ ਹੋਏ ਅੱਜ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂ ਪ੍ਰਾਚੀਨ ਸ਼੍ਰੀ ਹਨੂਮਾਨ ਮੰਦਿਰ ਮੰਡੀ ਗਲੀ ਸੰਗਰੂਰ ਵਿਖੇ ਪਹੁੰਚੇ, ਜਿੱਥੇ ਉਹਨਾਂ ਜਾਗਰਣ ਦੇ ਇਸ ਪ੍ਰੋਗਰਾਮ ਨੂੰ ਨਿਰਵਿਘਨਤਾ ਸਹਿਤ ਸੰਪੂਰਨ ਕਰਵਾਉਣ ਦੀ ਅਰਦਾਸ ਬੇਨਤੀ ਕੀਤੀ। ਉਪਰੰਤ ਬਜਰੰਗ ਬਲੀ ਜੀ ਦੇ ਜੈਕਾਰੇ ਲਗਾਉਂਦੇ ਹੋਏ ਮੰਦਿਰ ਸ਼੍ਰੀ ਮਾਂ ਕਾਲੀ ਦੇਵੀ ਜੀ ਵਿਖੇ ਝੰਡਾ ਚੜਾਉਣ ਦੀ ਰਸਮ ਅਦਾ ਕਰਨ ਲਈ ਪਹੁੰਚੇ। ਇਸ ਝੰਡਾ ਚੜਾਉਣ ਦੀ ਰਸਮ ਮੌਕੇ ਵੱਖ-ਵੱਖ ਸਿਆਸੀ ਪਾਰਟੀ ਦੇ ਆਗੂਆਂ ਨੇ ਵੀ ਸ਼ਿਰਕਤ ਕਰਦਿਆਂ ਸੰਕਟ ਮੋਚਨ ਸ਼੍ਰੀ ਹਨੂਮਾਨ ਜੀ ਅਤੇ ਮਾਂ ਕਾਲੀ ਦੇਵੀ ਜੀ ਦਾ ਆਸ਼ੀਰਵਾਦ ਲਿਆ। ਇਸ ਜਾਗਰਣ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਮੰਦਿਰ ਦੇ ਮੁੱਖ ਸੇਵਾਦਾਰ ਮਹੰਤ ਪੰਕਜ ਬਾਵਾ ਅਤੇ ਉਹਨਾਂ ਦੇ ਹੋਰ ਸਾਥੀਆਂ ਨੇ ਕੀ ਕੁਝ ਕਿਹਾ, ਆਓ ਤੁਸੀਂ ਵੀ ਸੁਣੋ।
ਜੈ ਬੋਲੋ ਬਜਰੰਗ ਬਲੀ ਕੀ ਜੈ ਬੋਲੋ, ਬਜਰੰਗ ਬਲੀ ਕੀ ਜੈ ਬੋਲੋ, ਬਜਰੰਗ ਬਲੀ ਕੀ ਜੈ ਬੋਲੋ।
ਮੇਰਾ ਨਾਮ ਹੈ ਜੀ ਮਹੰਤ ਪੰਕਜ ਬਾਵਾ, ਪ੍ਰਾਚੀਨ ਮੰਦਿਰ ਸ਼੍ਰੀ ਹਨੂਮਾਨ ਜੀ ਮੰਡੀ ਗਲੀ ਸੰਗਰੂਰ।
ਪ੍ਰੋਗਰਾਮ ਹੋ ਰਿਹਾ ਤੁਹਾਡੇ ਮੰਦਿਰ ਵਿੱਚ ਤੇ ਕਿਹੜੀ ਕਿਹੜੀ ਤਰੀਕ ਨੂੰ ਹੋ ਰਿਹਾ?
ਆਪਣਾ ਜਨਮ ਉਤਸਵ ਹੈ ਜੀ ਹਨੂਮਾਨ ਜੀ ਦਾ 23 ਅਪ੍ਰੈਲ ਨੂੰ। ਉਹਦੇ ਉਪਲਕਸ਼ ਦੇ ਵਿੱਚ 18 ਤਰੀਕ ਨੂੰ ਜੋਤ ਲੈਣ ਜਾਣਗੇ ਬਾਲਾ ਜੀ ਔਰ ਉਸ ਤੋਂ ਬਾਅਦ 19 ਤਰੀਕ ਨੂੰ ਰਮਾਇਣ ਜੀ ਦਾ ਪਾਠ ਸ਼ੁਰੂ ਹੋਊਗਾ ਤੇ 20 ਤਰੀਕ ਨੂੰ ਰਮਾਇਣ ਜੀ ਦਾ ਪਾਠ ਸੰਪੂਰਨ ਹੋ ਕੇ ਭੰਡਾਰਾ, ਭੰਡਾਰੇ ਤੋਂ ਬਾਅਦ 21 ਤਰੀਕ ਨੂੰ ਆਪਣੀ ਬਾਬਾ ਸ਼ੋਭਾ ਯਾਤਰਾ ਹੋਊਗੀ ਤੇ 22 ਤਰੀਕ ਨੂੰ ਆਪਣਾ ਜਾਗਰਣ ਮਾਤਾ ਕਾਲੀ ਦੇਵੀ ਮੰਦਿਰ ਔਰ 23 ਅਪ੍ਰੈਲ ਨੂੰ ਬਾਬਾ ਜੀ ਦਾ ਆਪਣੇ ਮੰਦਿਰ ਦੇ ਵਿੱਚ, ਮੰਡੀ ਗਲੀ ਹਨੂਮਾਨ ਮੰਦਿਰ ਦੇ ਵਿੱਚ ਭੰਡਾਰਾ ਵੀ ਹੋਏਗਾ ਤੇ ਉਤਸਵ ਉੱਥੇ ਮਨਾਇਆ ਜਾਏਗਾ।
ਤੇ ਅੱਜ ਕੀ ਪ੍ਰੋਗਰਾਮ ਹੋਇਆ ਜੀ?
ਅੱਜ ਝੰਡੇ ਦੀ ਰਸਮ ਸੀ ਜੀ। 11 ਦਿਨ ਪਹਿਲਾਂ ਵੀ ਜਿੱਥੇ ਜਾਗਰਣ ਹੁੰਦਾ ਉੱਥੇ ਉਸ ਸਥਾਨ ਦੇ ਉੱਤੇ ਝੰਡਾ ਚੜਾਇਆ ਜਾਂਦਾ। ਉਹ 11 ਤਰੀਕ ਨੂੰ ਅੱਜ 11 ਦਿਨ ਰਹਿੰਦੇ ਸੀ, ਇਸ ਕਰਕੇ ਝੰਡਾ ਚੜਾਉਣ ਆਏ ਸੀਗੇ। ਆਪਣੇ ਮੰਦਿਰ ਤੋਂ ਪੈਦਲ ਝੰਡਾ ਚੜਾ ਮਾਤਾ ਕਾਲੀ ਦੇਵੀ ਮੰਦਿਰ ਆਏ ਜੀ।
ਇਹ ਸਾਰਾ ਪ੍ਰੋਗਰਾਮ ਕਿਹੜੀ ਕਿਹੜੀ ਥਾਂ ਤੇ ਹੋਣਾ ਜੀ? ਜਗਰਾਤਾ ਕਿਹੜੀ ਥਾਂ ਤੇ ਹੋਏਗਾ?
ਇਹ ਆਪਣੇ ਮਾਤਾ ਕਾਲੀ ਦੇਵੀ ਮੰਦਿਰ, ਪਟਿਆਲਾ ਗੇਟ ਸੰਗਰੂਰ ਜੀ।
ਭਾਈ, ਤੁਹਾਡਾ ਨਾਮ ਕੀ ਹੈ ਤੇ ਪ੍ਰੋਗਰਾਮ ਹੋਣਾ ਹੈ ਕਿੱਥੇ ਤੇ ਅੱਜ ਕੀ ਪ੍ਰੋਗਰਾਮ ਹੋਇਆ ਜੀ?
ਮੇਰਾ ਨਾਮ ਡਾਕਟਰ ਅਮਿਤ ਕਾਂਸਲ ਹੈ। ਮੈਂ ਭਾਰਤ ਸਰਕਾਰ ਦੇ ਵਿੱਚ ਐਨਐਚਪੀਸੀ ਦਾ ਡਾਇਰੈਕਟਰ ਹਾਂ। ਤਾਂ ਅੱਜ ਪ੍ਰਾਚੀਨ ਹਨੂਮਾਨ ਮੰਦਿਰ, ਜੋ ਮੰਡੀ ਵਾਲੀ ਗਲੀ ਸੰਗਰੂਰ ਦਾ ਬਹੁਤ ਹੀ ਪ੍ਰਾਚੀਨ 100 ਸਾਲਾ ਪੁਰਾਣਾ ਮੰਦਿਰ ਹੈ, ਉਸ ਵੱਲੋਂ 21 ਅਤੇ 22 ਤਰੀਕ ਨੂੰ ਸ਼੍ਰੀ ਬਾਲਾਜੀ ਮਹਾਰਾਜ ਜੀ ਦੇ ਜਨਮ ਉਤਸਵ ਦੇ ਮੌਕੇ ਦੇ ਉੱਪਰ ਬਹੁਤ ਵੱਡੇ ਕਾਰਜਕ੍ਰਮ ਕਰਾਏ ਜਾ ਰਹੇ ਨੇ। 21 ਨੂੰ ਪੂਰੇ ਸੰਗਰੂਰ ਦੇ ਵਿੱਚ ਸ਼ੋਭਾ ਯਾਤਰਾ ਹੋਣੀ ਹੈ। 22 ਤਰੀਕ ਨੂੰ ਜੋ ਪ੍ਰਾਚੀਨ ਕਾਲੀ ਮੰਦਿਰ ਹੈ, ਉੱਥੇ ਹੀ ਜਾਗਰਣ ਹੋਣਾ ਹੈ, ਗੁਣਗਾਨ ਹੋਣਾ ਹੈ ਤੇ ਭਾਈ ਰੋਸ਼ਨ ਪ੍ਰਿੰਸ ਜੀ ਉੱਥੇ ਆ ਕੇ ਸ਼੍ਰੀ ਬਾਲਾਜੀ ਦਾ ਗੁਣਗਾਨ ਕਰਨਗੇ। ਦੇਖੋ, ਉਹ 22 ਤਰੀਕ ਦੇ ਕਾਰਜਕ੍ਰਮ ਦੀ ਸ਼ੁਰੂਆਤ ਅੱਜ ਤੋਂ ਕਰ ਦਿੱਤੀ ਗਈ ਹੈ। ਜੋ ਪ੍ਰਾਚੀਨ ਹਨੂਮਾਨ ਮੰਦਿਰ ਹੈ, ਉੱਥੋਂ ਭਗਵਾਨ ਸ਼੍ਰੀ ਹਨੂਮਾਨ ਜੀ ਦਾ ਧਵਜ ਇੱਕ ਪੂਰੀ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਅੱਜ ਉਸ ਕਾਰਜਕ੍ਰਮ ਸਥਲ ਦੇ ਉੱਪਰ ਸਥਾਪਿਤ ਕੀਤਾ ਗਿਆ ਹੈ, ਜਿੱਥੇ ਜਾਗਰਣ ਹੋਣਾ ਹੈ, ਕਿਉਂਕਿ ਇਹ ਹਿੰਦੂ ਰੀਤੀ ਰਿਵਾਜ ਮੁਤਾਬਿਕ ਪ੍ਰਥਾ ਹੈ ਕਿ ਜੋ ਧਵਜ ਹੈ ਉਹਦੇ ਉੱਪਰ ਭਗਵਾਨ ਸ਼੍ਰੀ ਹਨੂਮਾਨ ਜੀ ਵਿਰਾਜਮਾਨ ਨੇ ਤੇ ਉਹਨਾਂ ਨੂੰ ਅੱਜ ਇੱਥੇ ਸਥਾਪਿਤ ਕਰ ਦਿੱਤਾ ਗਿਆ ਹੈ। ਤੇ ਪੂਰੇ ਜਿੰਨੇ ਵੀ ਸਨਾਤਨ ਪ੍ਰੇਮੀ ਨੇ, ਹਿੰਦੂ ਭਰਾ ਨੇ, ਉਹਨਾਂ ਨੇ ਪੂਰੇ ਜ਼ੋਰ ਸ਼ੋਰ ਨਾਲ ਪੂਰੇ ਸ਼ਹਿਰ ਦੇ ਵਿੱਚੋਂ ਆਉਂਦੇ ਹੋਏ ਜੈ ਜੈਕਾਰ ਕਰਦੇ ਹੋਏ ਉਹ ਧਵਜ ਇੱਥੇ ਸਥਾਪਿਤ ਕੀਤਾ ਹੈ।
ਇਹ ਕਿਹੜੀ ਥਾਂ ਤੇ ਧਵਜ ਲਗਾਏ, ਕਿਹੜੀ ਥਾਂ ਤੇ ਜਗਰਾਤਾ ਹੋਣਾ?
ਦੇਖੋ ਜੀ, ਇਹ ਸ਼੍ਰੀ ਕਾਲੀ ਮਾਤਾ ਮੰਦਿਰ ਸੰਗਰੂਰ ਦੇ ਵਿੱਚ ਹੈ, ਉੱਥੇ ਹੀ ਆ ਧਵਜ ਅੱਜ ਸਥਾਪਿਤ ਕੀਤਾ ਹੈ, ਜਿੱਥੋਂ ਜੋਤ ਚੱਲਣੀ ਹੈ। ਹਨੂਮਾਨ ਜੀ ਦਾ ਪ੍ਰਾਚੀਨ ਮੰਦਿਰ ਹੈ ਮੰਡੀ ਵਾਲੀ ਗਲੀ 'ਚ, ਉੱਥੋਂ ਆ ਚੱਲ ਕੇ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਜਿਹੜਾ ਧਵਜਾ ਸਥਾਪਿਤ ਕੀਤਾ ਗਿਆ, ਕਿਉਂਕਿ ਇੱਥੇ ਹੀ 22 ਤਰੀਕ ਦੀ ਰਾਤ ਨੂੰ ਜਾਗਰਣ ਹੋਣੇ ਤੇ ਜੋ ਭਜਨ ਸਮਰਾਟ roshanprince ਨੇ, ਉਹਨਾਂ ਨੇ ਇਸ ਦਾ ਗੁਣਗਾਨ ਕਰਨਾ ਹੈ, ਤਾਂ ਇਸ ਲਈ ਉਹ ਧਵਜ ਇੱਥੇ ਸਥਾਪਿਤ ਕੀਤਾ ਗਿਆ।
ਜਿਹੜੇ ਯਾਤਰਾ ਸ਼ੁਰੂ ਹੋਣੀ ਆ, ਉਹ ਕਿੱਥੋਂ ਹੋਊਗੀ ਤੇ ਕਿੱਥੇ ਤੱਕ ਜਾਏਗੀ?
ਦੇਖੋ, ਜਿਹੜੀ ਉਹ ਯਾਤਰਾ ਹੈਗੀ ਆ ਉਹ 21 ਤਰੀਕ ਨੂੰ ਸ਼ੁਰੂ ਹੋਣੀ ਹੈ ਸਵੇਰੇ। ਉਹ ਪ੍ਰਾਚੀਨ ਹਨੂਮਾਨ ਮੰਦਿਰ ਮੰਡੀ ਵਾਲੀ ਗਲੀ ਤੋਂ ਸ਼ੁਰੂ ਹੋ ਕੇ ਪੂਰੇ ਸੰਗਰੂਰ ਸ਼ਹਿਰ ਦੀ ਜੋ ਮੁੱਖ ਸਥਾਨ ਨੇ ਉੱਥੋਂ ਦੀ ਗੁਜ਼ਰਦੇ ਹੋਏ ਇੱਥੇ ਕਾਲੀ ਮਾਤਾ ਮੰਦਿਰ ਪਹੁੰਚੇਗੀ ਜੀ। ਉਹ ਯਾਤਰਾ ਇੱਥੇ ਪਹੁੰਚਣੀ ਹੈ।
ਭਗਤਾਂ ਵਾਸਤੇ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਭਗਤਾਂ ਨੂੰ ਮੇਰਾ ਇੰਨਾ ਹੀ ਕਹਿਣਾ ਹੈ ਕਿ 500 ਸਾਲਾਂ ਦੀ ਗੁਲਾਮੀ ਮਗਰੋਂ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਦੀ ਅਯੋਧਿਆ ਵਿੱਚ ਸਥਾਪਨਾ ਹੋ ਚੁੱਕੀ ਹੈ। ਕੱਲਾ ਸਨਾਤਨੀ ਕਹਿਲਾਉਣ ਨਾਲ ਕੁਝ ਨਹੀਂ ਹੋਣਾ, ਸਾਡਾ ਵਿਵਹਾਰ ਸਨਾਤਨੀ ਹੋਣਾ ਚਾਹੀਦਾ ਹੈ। ਸਾਨੂੰ ਜੋ ਹਿੰਦੂ ਰੀਤੀ ਰਿਵਾਜ ਨੇ, ਸਾਡੇ ਸਨਾਤਨ ਸੰਸਕ੍ਰਿਤੀ ਦੀਆਂ ਗੱਲਾਂ ਨੇ, ਉਹਨਾਂ ਨੂੰ ਸਾਡੇ ਆਪਣੇ ਜੀਵਨ 'ਚ ਧਾਰਨ ਕਰਨਾ ਪਊਗਾ। ਸਾਡੇ ਬੱਚਿਆਂ ਨੂੰ ਧਰਮ ਨਾਲ ਜੋੜਨਾ ਪਊਗਾ। ਐਟਲੀਸਟ ਮੇਰਾ ਇੰਨਾ ਮੰਨਣਾ ਹੈ ਕਿ ਜਿੰਨੇ ਵੀ ਨੌਜਵਾਨ ਨੇ, ਬੱਚੇ ਨੇ, ਸਨਾਤਨੀ ਨੇ, ਉਹ ਮੰਗਲਵਾਰ ਨੂੰ ਹਨੂਮਾਨ ਮੰਦਿਰ ਜਾਣ, ਕਿਸੇ ਵੀ ਮੰਦਿਰ ਜਾ ਕੇ ਹਨੂਮਾਨ ਜੀ ਦਾ ਪਾਠ ਕਰਨ ਤੇ ਧਰਮ ਨਾਲ ਜੁੜਨ।
ਮੇਰਾ ਨਾਮ ਰਣਦੀਪ ਸਿੰਘ ਦਿਓਲ ਆ ਜੀ, ਮੈਂ ਜ਼ਿਲ੍ਹਾ ਇੰਚਾਰਜ ਹਾਂ ਭਾਰਤੀ ਜਨਤਾ ਪਾਰਟੀ ਦਾ। ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਹਨੂਮਾਨ ਮੰਦਿਰ ਮੰਡੀ ਗਲੀ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ ਸ਼੍ਰੀ ਬਾਲਾ ਜੀ ਮਹਾਰਾਜ ਜੀ ਦੇ ਜਨਮ ਉਤਸਵ ਤੇ। ਤੇ ਅੱਜ ਝੰਡੇ ਦੀ ਰਸਮ ਕੀਤੀ ਗਈ ਹੈ। ਉੱਥੋਂ ਇੱਕ ਯਾਤਰਾ ਝੰਡੇ ਨੂੰ ਕਾਲੀ ਮਾਤਾ ਮੰਦਿਰ ਲੈ ਕੇ ਆਈ ਹੈ ਤੇ ਧਵਜਾਰੋਹਣ ਕੀਤਾ ਗਿਆ ਇੱਥੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵਿਸ਼ਾਲ ਜਾਗਰਣ ਵੀ ਹੋਣਾ ਹੈ, ਸ਼ੋਭਾ ਯਾਤਰਾ ਵੀ ਹੋਣੀ ਹੈ। 21 ਤਰੀਕ ਨੂੰ ਸ਼ੋਭਾ ਯਾਤਰਾ ਕੱਢੀ ਜਾਣੀ ਹੈ, 22 ਤਰੀਕ ਨੂੰ ਰਾਤ ਨੂੰ ਜਾਗਰਣ ਦਾ ਪ੍ਰੋਗਰਾਮ ਹੋਊਗਾ ਵੱਡਾ, ਤੇ ਉਸ ਤੋਂ ਬਾਅਦ ਜਨਮ ਉਤਸਵ ਮਨਾਇਆ ਜਾਣਾ। ਤੇ ਮੇਰੀ ਸਾਰੇ ਹੀ ਭਗਤ ਜਨਾਂ ਨੂੰ, ਜਿੰਨੇ ਵੀ ਤੁਹਾਡੇ ਜ਼ਰੀਏ ਮੈਨੂੰ ਸੁਣ ਰਹੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਬਹੁਤ ਸਾਲਾਂ ਦੇ ਬਾਅਦ ਸ਼੍ਰੀ ਰਾਮ ਮੰਦਿਰ ਦਾ ਉੱਥੇ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋਇਆ ਹੈ, ਤੇ ਉਹਦੇ ਸੰਬੰਧ ਦੇ ਵਿੱਚ ਵੀ ਤੇ ਬਾਲਾ ਜੀ ਮਹਾਰਾਜ ਜੀ ਦੇ ਜਨਮ ਉਤਸਵ ਦੇ ਸੰਬੰਧ ਦੇ ਵਿੱਚ ਵੀ ਵੱਧ ਚੜ੍ਹ ਕੇ ਆਪਾਂ ਇਹਨਾਂ ਸਾਰੇ ਹੀ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲਈਏ, ਸਾਰਿਆਂ ਦੀ ਸ਼ੋਭਾ ਵਧਾਈਏ ਤੇ ਵੱਧ ਚੜ੍ਹ ਕੇ ਇਹਦੇ ਵਿੱਚ ਪਹੁੰਚੀਏ ਤੇ ਸ਼੍ਰੀ ਬਾਲਾ ਜੀ ਮਹਾਰਾਜ ਜੀ ਦਾ ਜਨਮ ਉਤਸਵ ਧੂਮ-ਧਾਮ ਦੇ ਨਾਲ ਮਨਾਈਏ।